ਮੈਂ ਅੱਜ ਗੱਲ ਕਰਨਾ ਚਾਹੁੰਦੀ ਆ ਕਿ ਭਾਜਪਾ ਜਿੱਥੇ ਅੱਜ ਦੇਸ਼ ਦੇ ਵਿੱਚ ਜਿਹੜੀ ਰਾਜਨੀਤੀ ਕਰ ਰਹੀ ਹੈ, ਜਿਵੇਂ ਮੇਰੇ ਤੋਂ ਪਹਿਲਾਂ ਪੰਨੂ ਸਾਹਿਬ ਨੇ ਗੱਲ ਕੀਤੀ ਹੈ ਤੇ ਬਾਰ-ਬਾਰ operation lotus ਦੀ ਜਿਹੜੀ ਚਰਚਾ ਪੂਰੇ ਭਾਰਤ ਦੇ ਵਿੱਚ ਚੱਲਦੀ ਆਈ ਹੈ, ਉਸੇ ਤਹਿਤ ਹਰਿਆਣਾ ਦੇ ਮੁੱਖ ਮੰਤਰੀ nayab saini, ਜਿਨ੍ਹਾਂ ਨੇ ਪਿਛਲੇ ਦਿਨੀ ਮੇਰੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸੰਪਰਕ ਕੀਤਾ ਔਰ ਬੰਦ ਕਮਰਾ ਜਿਹੜੀ ਮੀਟਿੰਗ ਦੀ ਉਹਨਾਂ ਨੇ ਪ੍ਰਪੋਜ਼ਲ ਦਿੱਤੀ, ਉਸ ਦੇ ਵਿੱਚ ਭਾਜਪਾ ਦੀ ਜਿਹੜੀ ਅਗਲੀ ਜਿਹੜੀ ਰਾਜਨੀਤੀ ਹੈ ਉਹਦੇ ਬਾਰੇ ਚਰਚਾ ਕਰਨ ਦੇ ਲਈ ਉਹਨਾਂ ਨੇ ਮੈਨੂੰ ਸੰਪਰਕ ਕੀਤਾ। ਔਰ ਇਹ ਨਹੀਂ, ਔਰ ਉਹ ਚਾਹੁੰਦੇ ਨੇ ਕਿ ਕਿਉਂਕਿ ਉਹਨਾਂ ਨੂੰ ਹਰ ਇੱਕ ਹਲਕੇ ਤੋਂ ਉਮੀਦਵਾਰਾਂ ਦੀ ਲੋੜ ਹੈ ਤੇ ਉਹ ਚਾਹੁੰਦੇ ਨੇ ਕਿ ਮੈਂ ਸੰਗਰੂਰ ਤੋਂ, ਮੈਨੂੰ ਉਹਨਾਂ ਨੇ ਆਫਰ ਵੀ ਕੀਤੀ ਹੈ ਕਿ ਸੰਗਰੂਰ ਤੋਂ ਜਿਹੜੀ ਭਾਜਪਾ ਦੀ ਜਿਹੜੀ ਟਿਕਟ ਹੈ ਜਿਹੜੀ ਉਹ ਤੁਹਾਨੂੰ ਦਿੱਤੀ ਜਾਣੀ ਹੈ, ਔਰ ਹੋਰ ਜਿਹੜੀ ਵੀ ਕੋਈ ਮੰਗ ਹੈ ਤਾਂ ਮੇਰੇ ਕੋਲੇ ਆਫਰ ਆਈ ਹੈ ਕਿ ਤੁਹਾਡੀ ਕੋਈ ਵੀ ਜਿਹੜੀ ਮੰਗ ਹੈ ਤੁਸੀਂ ਉਹ ਰੱਖ ਸਕਦੇ ਹੋ ਤੇ ਅਸੀਂ ਉਸ ਮੰਗ ਨੂੰ ਜਿਹੜਾ ਉਹ ਪੂਰਾ ਕਰਾਂਗੇ। ਸੋ ਮੈਂ ਸਮੁੱਚੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਹਰਿਆਣਾ ਦੇ ਮੁੱਖ ਮੰਤਰੀ nayab singh saini ਨੂੰ ਕਹਿਣਾ ਚਾਹੁੰਦੀ ਹਾਂ ਕਿ ਮੈਂ Narinder Bharaj, ਜਿਹਨੂੰ ਅੱਜ ਭਰਾਜ ਬਣਾਇਆ, ਉਹ ਆਮ ਆਦਮੀ ਪਾਰਟੀ ਨੇ ਬਣਾਇਆ, ਸੰਗਰੂਰ ਤੇ ਪੰਜਾਬ ਦੇ ਲੋਕਾਂ ਨੇ ਬਣਾਇਆ। ਉੱਨੀ ਸਾਲ ਦੀ ਉਮਰ 'ਚ ਦੋ ਹਜ਼ਾਰ ਚੌਦਾਂ ਦੇ ਵਿੱਚ ਪਿੰਡ ਭਰਾਜ ਦੇ ਵਿੱਚ ਪਹਿਲੀ ਪੋਲਿੰਗ ਏਜੰਟ ਮਹਿਲਾ ਬਣਨ ਦਾ ਮੈਨੂੰ ਮੌਕਾ ਮਿਲਿਆ ਸੀ ਤੇ ਮੈਂ ਉਹ ਕੰਮ ਕੀਤਾ। ਤੁਸੀਂ ਤੁਹਾਡੇ ਮੀਡੀਆ ਚੈਨਲਾਂ ਦੇ ਵਿੱਚ ਸਾਰਾ ਚੱਲਿਆ ਸੀਗਾ ਉਸ ਟਾਈਮ। ਉਸ ਦਿਨ ਤੋਂ ਲੈ ਕੇ ਅੱਜ ਤੱਕ ਕਿਉਂ ਚੱਲਿਆ ਸੀ? ਕਿਉਂਕਿ ਆਮ ਆਦਮੀ ਪਾਰਟੀ ਦੀਆਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇੱਕ ਜਿੱਥੇ ਪੂਰੇ ਦੇਸ਼ ਦੇ ਵਿੱਚ ਨੌਜਵਾਨਾਂ ਦੇ ਵਿੱਚ ਜਿਹੜੀ ਰਾਜਨੀਤੀ ਨੂੰ ਲੈ ਕੇ ਜਿਹੜੀ ਜਾਗ੍ਰਿਤੀ ਜਿਹੜੀ ਆਈ ਸੀ, ਉਸ ਦਾ ਹਿੱਸਾ ਬਣਦੇ ਹੋਏ ਮੈਂ ਪਾਰਟੀ ਦੇ ਵਿੱਚ ਸ਼ਾਮਲ ਹੋਈ ਸੀ। ਸੋ ਅੱਜ ਪਾਰਟੀ ਦੇ ਵਿੱਚ ਚਾਹੇ ਬੈਨਰ ਪੋਸਟਰ ਲਗਾਉਣੇ ਹੋਣ, ਚਾਹੇ ਬੱਸਾਂ ਭਰਨੀਆਂ ਹੋਣ, ਇੱਕ ਡੈਡੀਕੇਟਡ ਵਰਕਰ ਦੀ ਤਰ੍ਹਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੇ ਵਿੱਚ ਨਿਰੰਤਰ ਕੰਮ ਕਰਦੀ ਆ ਰਹੀ ਹਾਂ। ਔਰ ਮੈਂ ਜਿਹਨੂੰ ਸਤਾਈ ਸਾਲ ਦੀ ਉਮਰ ਦੇ ਵਿੱਚ ਇੱਕ ਆਮ ਜਿਹੇ ਇੱਕ ਛੋਟੇ ਜਿਹੇ ਕਿਸਾਨ ਦੀ ਧੀ ਨੂੰ ਪਾਰਟੀ ਨੇ ਟਿਕਟ ਦਿੱਤੀ ਤੇ ਅੱਜ ਐਮਐਲਏ ਸੰਗਰੂਰ ਦੇ ਲੋਕਾਂ ਨੇ ਬਣਾਇਆ। ਸੋ ਮੈਂ ਸੈਣੀ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਿਸੇ ਭੁਲੇਖੇ 'ਚ ਨਾ ਰਹਿਓ ਕਿ ਅਸੀਂ ਤੁਹਾਡੀ ਇਸ ਰਾਜਨੀਤੀ ਦਾ ਸ਼ਿਕਾਰ ਬਣਾਂਗੇ। ਅਸੀਂ ਸਿਸਟਮ ਨੂੰ ਬਦਲਣ ਆਏ ਸੀ। ਪੰਜਾਬ ਦੇ ਵਿੱਚ ਸਿੱਖਿਆ ਤੇ ਸਿਹਤ ਵਰਗੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ, ਆਮ ਲੋਕਾਂ ਨੂੰ ਦੇਣ ਦੇ ਲਈ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਤੇ ਮਾਨ ਸਾਹਿਬ ਦਾ ਸਾਥ ਦੇਣ ਲਈ ਅਸੀਂ ਆਏ ਸੀਗੇ। ਔਰ ਅੱਜ ਉਸ ਚੀਜ਼ ਦੇ ਉੱਤੇ ਅਸੀਂ ਡਟ ਕੇ ਖੜੇ ਆ। ਸੋ ਮੈਂ ਸੈਣੀ ਸਾਹਿਬ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਸਾਡੀ ਫਿਕਰ ਛੱਡ ਕੇ ਕਿ ਮੈਂ ਸਤਾਈ ਚ ਚੋਣ ਲੜਨੀ ਆ ਜਾਂ ਨਹੀਂ ਲੜਨੀ, ਕਿੱਥੋਂ ਲੜਨੀ ਹੈ, ਕਿਵੇਂ ਲੜਨੀ ਆ, ਉਸ ਚੀਜ਼ ਦੀ ਫਿਕਰ ਛੱਡ ਕੇ ਤੁਸੀਂ ਆਪਣੇ ਹਰਿਆਣੇ ਦੀ ਫਿਕਰ ਕਰ ਲਓ। ਅੱਜ ਕੱਲ ਜਿਸ ਤਰੀਕੇ ਦੇ ਨਾਲ ਸੈਣੀ ਸਾਹਿਬ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਮੈਨੂੰ ਐ ਲੱਗਦਾ ਵੀ ਭਾਜਪਾ ਨੇ ਉਹਨਾਂ ਨੂੰ ਡੈਪੂਟੇਸ਼ਨ ਤੇ ਪੰਜਾਬ ਦੇ ਵਿੱਚ ਭੇਜ ਦਿੱਤਾ ਹੁੰਦਾ। ਸੋ ਅਸੀਂ ਪਾਰਟੀ ਦੇ ਡੈਡੀਕੇਟਡ ਵਰਕਰ ਹੈਗੇ ਆ, ਕੱਲ ਵੀ ਸੀਗੇ, ਅੱਜ ਵੀ ਹੈਗੇ ਆ, ਸੋ ਅੱਗੇ ਵੀ ਖੜੇ ਆ। ਸੋ ਮੈਂ ਪਾਰਟੀ ਦੀਆਂ, ਅਰਵਿੰਦ ਕੇਜਰੀਵਾਲ ਜੀ ਦੀਆਂ ਔਰ ਮਾਨ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਰਾਜਨੀਤੀ ਦੇ ਵਿੱਚ ਆਏ ਸੀ ਤੇ ਖੜੇ ਰਹਾਂਗੇ। ਸੋ ਇਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਆਮ ਆਦਮੀ ਪਾਰਟੀ ਦਾ ਚਾਹੇ ਕੋਈ ਐਮਐਲਏ ਆ, ਚਾਹੇ ਕੋਈ ਮੰਤਰੀ ਆ, ਚਾਹੇ ਸਾਡਾ ਕੋਈ ਵਰਕਰ ਆ, ਸੋ ਸਾਰੇ ਇਕਮੁੱਠ ਹੋ ਕੇ ਸਤਾਈ ਦੀ ਤਿਆਰੀ ਦੇ ਵਿੱਚ ਅਸੀਂ ਲੱਗੇ ਹੋਏ ਆ ਤੇ ਇਸੇ ਤਰ੍ਹਾਂ ਲੱਗੇ ਰਹਾਂਗੇ।
ਸਰ ਜੀ, Narinder Bharaj, ਤੁਸੀਂ ਬਾਅਦ 'ਚ ਸਵਾਲ ਕਰ ਲੈਣਾ, ਮੈਂ ਇਹਨੂੰ ਕੰਪਲੀਟ ਕਰਦਾ ਇੱਕ ਵਾਰੀ। Narinder Bharaj ਹੋਰਾਂ ਨੇ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਤੱਕ ਅਪਰੋਚ ਜਿਹੜੀ ਉਹ ਕੀਤੀ ਗਈ ਹੈ। ਇਹ ਪਹਿਲੀ ਵਾਰੀ ਨਹੀਂ ਹੈ। operation lotus ਦੇ ਤਹਿਤ ਭਾਜਪਾ ਨੇ ਪਹਿਲਾਂ ਵੀ ਸਾਡੇ ਕਈ ਐਮਐਲਏਜ਼ ਨੂੰ ਅਪਰੋਚ ਕੀਤੀ। nayab singh saini ਹੋਰੀ ਇਹ ਕਹਿੰਦੇ ਆ ਕਿ ਹਰਿਆਣਾ ਮਾਡਲ ਜਿਹੜਾ ਇੱਥੇ ਲੈ ਕੇ ਆਉਣਾ। ਸੈਣੀ ਸਾਹਿਬ, ਆਪਣਾ ਮਾਡਲ ਉੱਥੇ ਹੀ ਰੱਖੋ ਜਿਸ ਜਗ੍ਹਾ ਦੇ ਉੱਤੇ ਬਿਜਲੀ ਮਹਿੰਗੇ ਰੇਟਾਂ ਦੇ ਉੱਤੇ ਮਿਲਦੀ ਹੈ। ਤੁਹਾਡੇ ਉੱਥੇ ਕਿਸੇ ਨੂੰ ਬਿਜਲੀ ਫ੍ਰੀ ਨਹੀਂ ਮਿਲਦੀ, ਨਾ ਉੱਥੇ ਕੋਈ ਟੋਲ ਪਲਾਜ਼ਾ ਬੰਦ ਕੀਤਾ ਗਿਆ, ਨਾ ਉੱਥੇ ਐਸਐਸਐਫ ਵਰਗੀ ਜਿਹੜੀ ਆ ਉਹ ਕੋਈ ਫੋਰਸ ਹੈਗੀ ਹੈ। ਅਸੀਂ ਸਾਡੇ ਕੋਲੇ ਪੰਜਾਬ ਦਾ ਜਿਹੜਾ ਮਾਡਲ ਹੈ ਉਹ ਆਮ ਆਦਮੀ ਪਾਰਟੀ ਨੇ ਬਣਾਇਆ, ਉਹ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਥੇ ਮੁੱਖ ਮੰਤਰੀ ਹੁੰਦਿਆਂ ਜਿਹੜਾ ਉਹ ਬਣਾਇਆ। ਚਾਰ ਸਾਲ ਪੂਰੇ ਹੋਣ ਵਾਲੇ ਨੇ ਸਰਕਾਰ ਨੂੰ, ਔਰ ਚਾਰ ਸਾਲਾਂ ਦੇ ਵਿੱਚ ਸਾਡਾ ਇੱਕ ਵੀ ਐਮਐਲਏ ਜਿਹੜਾ ਉਹ ਤੁਹਾਡੇ ਇਸ ਮਾਡਲ ਦੀ ਜਿਹੜੀ ਆ ਚਕਾਚੌਂਧ ਵੇਖ ਕੇ ਉਸ ਪਾਸੇ ਵੱਲ ਨਹੀਂ ਗਿਆ, ਕਿਉਂਕਿ ਸਾਡੇ ਵਿੱਚ ਜਿਹੜੇ ਵੀ ਆਏ ਨੇ, ਜਿੰਨੇ ਐਮਐਲਏ ਬਣੇ ਨੇ, ਉਹ ਆਮ ਘਰਾਂ ਦੇ ਨੇ। ਤਾਂ ਹੀ ਕਰਕੇ ਉਹਨਾਂ ਨੂੰ ਜਿਹੜੇ ਰਵਾਇਤੀ ਪਾਰਟੀਆਂ ਵਾਲੇ ਨੇ, ਕਦੀ ਉਹ ਮਟੀਰੀਅਲ ਦੱਸਦੇ ਨੇ, ਕਦੀ ਉਹਨਾਂ ਨੂੰ ਬੈਂਡ ਬਾਜੇ ਵਾਲੇ ਦੱਸਦੇ ਨੇ, ਕਦੀ ਉਹਨਾਂ ਨੂੰ ਕਿਸੇ ਨਾਮ ਦੇ ਨਾਲ ਸੰਬੋਧਨ ਕਰਦੇ ਨੇ। ਕਿਉਂ? ਕਿਉਂਕਿ ਆਮ ਘਰਾਂ ਦੇ ਵਿੱਚੋਂ ਆਏ ਜਿਹੜੇ ਬੱਚੇ ਨੇ, ਮੁੰਡੇ ਕੁੜੀਆਂ ਨੇ, ਉਹ ਵਿਕਾਊ ਨਹੀਂ। ਇਹ ਜਿਹੜਾ ਫਾਰ ਸੇਲ ਦਾ ਫੱਟਾ ਹੈ ਨਾ, ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਜਾ ਕੇ ਲਾਓ। ਪੰਜਾਬ ਔਰ ਪੰਜਾਬੀ ਜਿਹੜੇ ਨੇ ਉਹ ਆਪਣੀ ਅਣਖ ਦੀ ਖਾਤਰ ਜਾਣੇ ਜਾਂਦੇ ਨੇ, ਨਾ ਕਿ ਵਿਕਾਊ ਹੋਣ ਕਰਕੇ। ਨਾ ਪੰਜਾਬ ਦਾ ਕੋਈ ਐਮਐਲਏ ਵਿਕਾਊ ਹੈ, ਨਾ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਵਿਕਾਊ ਹੈ। ਨਾ ਇਹਨਾਂ ਨੂੰ ਤੁਸੀਂ ਦਿੱਲੀ ਦੇ ਵਿੱਚ ਖਰੀਦ ਸਕੇ ਸੀ, ਨਾ ਤੁਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਖਰੀਦ ਸਕੋਗੇ। nayab singh saini ਜੀ, ਤੁਸੀਂ ਮੁੱਖ ਮੰਤਰੀ ਬਣ ਗਏ ਹੋ, ਪਰ ਸ਼ਾਇਦ ਮੁੱਖ ਮੰਤਰੀ ਹੁੰਦਿਆਂ ਜਿਹੜੀ ਇੱਕ ਮਰਿਆਦਾ ਹੁੰਦੀ ਹੈ, ਜਿਹੜੇ ਕੁਝ ਐਥਿਕਸ ਹੁੰਦੇ ਨੇ, ਉਹ ਵੀ ਜਿਹੜਾ ਜੀ ਉਹ ਸਮਝਣ ਦੀ ਤੇ ਆਪਣੇ ਆਪ ਦੇ ਉੱਤੇ ਲਾਗੂ ਕਰਨ ਦੀ ਜਿਹੜੀ ਆ ਉਹ ਜ਼ਰੂਰਤ ਹੈ। ਖਾਸ ਤੌਰ ਦੇ ਉੱਤੇ ਘੱਟੋ ਘੱਟ ਪੰਜਾਬ ਮਾਡਲ ਤੋਂ, ਆਮ ਆਦਮੀ ਪਾਰਟੀ ਦੇ ਮਾਡਲ ਤੋਂ ਇਹੀ ਸਿੱਖ ਲਓ ਕਿ ਵਿਕਣਾ ਨਹੀਂਗਾ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਸਰਗਰਮੀਆਂ ਵਧਾਈਆਂ ਨੇ, ਕਿਸੇ ਨੂੰ ਵੀ ਹੱਕ ਹੈ ਕੋਈ ਵੀ ਸਰਗਰਮੀ ਜਿਹੜਾ ਜੀ ਉਹ ਵਧਾ ਸਕਦਾ ਹੈ, ਪਰ ਇਹੋ ਜਿਹਾ ਵਹਿਮ ਭਰਮ ਪਾਲ ਕੇ ਨਾ ਆਉਣਾ ਕਿ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ ਜਿਹੜਾ ਜੀ ਉਹ ਵਿਕ ਜਾਊਗਾ, ਡਰ ਜਾਊਗਾ, ਟੁੱਟ ਜਾਊਗਾ। ਇਹ ਨਾ ਹੋਇਆ ਚੌਂ ਸਾਲਾਂ ਦੇ ਵਿੱਚ, ਨਾ ਦਿੱਲੀ ਹੋਇਆ ਸੀ, ਨਾ ਇੱਥੇ ਹੋਊਗਾ ਜੀ। ਤੁਹਾਡਾ
ਕਿੱਥੇ ਮੀਟਿੰਗ ਹੋਈ ਹੈ ਤੁਹਾਡੀ?
ਪੈਸੇ ਦੀ ਲਾਲਚ ਦਿੱਤੀ ਗਈ ਤਾਂ ਕਿੰਨੇ ਪੈਸੇ ਦੀ ਲਾਲਚ ਦਿੱਤੀ?
ਕਿਹਦੇ ਨਾਲ ਮੈਡਮ ਮੀਟਿੰਗ ਹੋਈ ਹੈ ਤੁਹਾਡੀ nayab saini ਦੇ ਨਾਲ?
ਡਾਇਰੈਕਟ ਗੱਲ ਹੋਈ ਹੈ?
ਕਿੱਥੇ ਹੋਈ ਹੈ ਮੀਟਿੰਗ? ਕਿਆ nayab saini ਉਸ ਮੀਟਿੰਗ ਦਾ ਹਿੱਸਾ ਬਣੇ ਸੀ ਜਾਂ ਕੋਈ ਵਿਚੋਲੀਆ ਸੀ ਜਿਹੜਾ nayab saini ਦੇ ਬਿਹਾਫ ਤੇ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀ?
ਹੋਰ ਕੋਈ ਸਵਾਲ?
ਕੋਈ ਰਿਕਾਰਡਿੰਗ, ਕਿਉਂਕਿ ਤੁਸੀਂ ਕਿਹਾ ਕਿ ਸ਼ਾਇਦ ਕਾਲ ਵੀ ਕੀਤੀ ਹੈ, do we have any recordings to substantiate?
ਕਬ ਕਬ ਕਿੱਥੇ ਹੋਈ ਹੈ, ਕਦੋਂ ਹੋਈ ਹੈ?
ਕੋਈ ਰਿਕਾਰਡਿੰਗ ਹੈ ਆਪਕੇ ਪਾਸ?
ਮੈਂ ਪਹਿਲਾਂ ਵੀ ਕਲੀਅਰ ਕੀਤਾ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੀ ਕੀ ਮੰਗ ਹੈ, ਤੁਸੀਂ ਰੱਖੋ, ਅਸੀਂ ਉਹਨੂੰ ਪੂਰੀ ਕਰਾਂਗੇ। ਨੰਬਰ ਦੋ, ਰਹੀ ਗੱਲ ਮੀਟਿੰਗ ਦੀ, ਮੀਟਿੰਗ ਦੇ ਲਈ ਉਹਨਾਂ ਨੇ ਆਪਣਾ ਵਿੱਚ ਵਿਚੋਲਾ ਭੇਜਿਆ ਸੀਗਾ ਔਰ ਉਸ ਚੀਜ਼ ਨੂੰ ਲੈ ਕੇ ਮੈਂ, ਕਿਉਂਕਿ ਮੇਰੀ ਕੋਈ ਇੱਛਾ ਨਹੀਂ, ਮੈਂ ਮਿਲਣਾ ਨਹੀਂ, ਮੈਂ ਕੋਈ ਗੱਲ ਨਹੀਂ ਕਰਨੀ ਇਸ ਵਿਸ਼ੇ ਤੇ, ਤਾਂ ਮੈਂ ਉਸ ਚੀਜ਼ ਤੋਂ ਜਿਹੜਾ ਮਨਾ ਕਰ ਦਿੱਤਾ।
ਕਿੰਨੇ ਵਾਰੀ ਅਪਰੋਚ ਕੀਤਾ ਗਿਆ ਤੁਹਾਡੇ ਵੱਲੋਂ ਹੁਣ ਤੱਕ?
ਮੈਨੂੰ ਪਿਛਲੇ ਚਾਰ ਪੰਜ ਦਿਨ ਤੋਂ ਲਗਾਤਾਰ ਜਿਹੜਾ ਅਪਰੋਚ ਕੀਤਾ ਜਾ ਰਿਹਾ ਸੀ।
ਉਹ ਹਰਿਆਣੇ ਦਾ ਵਿਚੋਲਾ ਜਾਂ ਪੰਜਾਬ ਦਾ ਬੀਜੇਪੀ ਦਾ?
ਕੌਣ ਕਰ ਰਿਹਾ ਹੈ? ਬੀਜੇਪੀ ਸੰਗਰੂਰ ਦਾ ਕੋਈ ਇੰਚਾਰਜ ਹੈ?
ਵਿਚੋਲਾ ਸੰਗਰੂਰ ਤੋਂ ਆ ਜੀ, ਵਿਚੋਲਾ
ਸੰਗਰੂਰ ਤੋਂ।
ਬੀਜੇਪੀ ਸੰਗਰੂਰ।
ਸੰਗਰੂਰ ਤੋਂ ਆ।
ਤੇ ਤੁਹਾਡੀ ਗੱਲ ਕਰਾਈ ਉਹਨਾਂ ਨੇ ਕਦੀ nayab singh saini ਨਾਲ?
ਜਦੋਂ ਮੈਂ ਕਿਸੇ ਨਾਲ ਗੱਲ ਕਰਨੀ ਨਹੀਂ ਤਾਂ ਕਰਾਉਣੀ ਨਾ ਕਰਾਉਣੀ ਤਾਂ ਮਾਇਨੇ ਹੀ ਨਹੀਂ ਹੈ।
ਨਹੀਂ, ਉਹਨਾਂ ਦੇ ਬਿਹਾਫ ਤੇ ਮੈਮ ਗੱਲ ਕਰੀ ਕੋਈ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਉਹ ਹਾਂ ਆਪਣੇ ਕੰਨੀਓਂ ਤਾਂ ਨਹੀਂ ਕੋਈ ਕਹਿ ਗਿਆ ਕੋਈ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਹੈ, ਜਾਂ ਸੱਚੀ ਤੁਹਾਨੂੰ ਲੱਗਦਾ ਵੀ ਉਹ nayab saini ਨੇ ਭੇਜਿਆ ਹੋਇਆ ਸੀਗਾ ਬੰਦਾ,
ਉਹਨਾਂ ਦੇ
ਜਾਂ ਕੋਈ ਪ੍ਰਪੋਜ਼ਲ ਦਿੱਤੀ ਹੋਵੇ
ਵੀ ਯਾਨੀ ਕਿ ਉਹਦੀ ਕ੍ਰੈਡੀਬਿਲਿਟੀ
ਉਹਨਾਂ ਨੇ ਗੱਲ ਕਰਾਈ ਹੋਏਗੀ
ਉਹਨਾਂ ਨੇ?
ਬੰਦੇ ਦੀ ਹੁੰਦੀ ਹੈਗੀ ਆ ਵੀ ਖੁਦ ਇਸ ਕਾਬਲ ਲੱਗਦਾ
ਕੋਈ ਵੀ, ਤੁਸੀਂ ਗੱਲ ਕਰੋ ਉਹਨਾਂ ਨਾਲ।
ਸੰਗਰੂਰ ਦਾ ਸੰਗਰੂਰ ਦਾ ਹੀ ਨਹੀਂ, ਪੂਰੇ ਪੰਜਾਬ ਦਾ ਨਾਮਵਰ ਬੰਦਾ ਹੈ ਜਿਨ੍ਹਾਂ ਨੇ ਮੈਨੂੰ ਅਪਰੋਚ ਕੀਤੀ ਹੈ।
ਤੁਹਾਨੂੰ ਬੰਦਾ ਉਹ?
ਕੋਈ ਪ੍ਰਪੋਜ਼ਲ ਵੀ ਦਿੱਤੀ ਉਹਨਾਂ ਨੇ?
ਮੈਡਮ, ਇੱਕ ਐਮਐਲਏ ਨੂੰ ਇੱਕ ਐਮਐਲਏ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਹੁਣ ਤੁਸੀਂ ਐਫ ਆਈ ਆਰ ਵਾਲੇ ਪਾਸੇ ਜਾਓਗੇ ਜਾਂ ਨਹੀਂ ਜਾਓਗੇ?
ਇਹ ਇਹ ਪ੍ਰੈਸ ਕਾਨਫਰੰਸ ਐਪੀਸੋਡ ਇੱਕ ਹੈ, ਕੋਈ ਗੱਲ ਨਹੀਂ, ਜਿਹੜੀਆਂ ਤੁਸੀਂ ਪੁੱਛ ਰਹੇ ਹੋ ਸੈਕਿੰਡ 'ਚ ਦੱਸ ਦਾਂਗੇ।
ਮੈਮ, ਐਗਜ਼ੈਕਟ ਪ੍ਰਪੋਜ਼ਲ ਕੀ ਦਿੱਤੀ ਹੈ ਉਹਨਾਂ ਨੇ ਤੁਹਾਨੂੰ, ਉਹਦੇ ਬਾਰੇ ਦੱਸ ਦਿਓ।
ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਲਈ, ਸੰਗਰੂਰ ਤੋਂ ਇਲੈਕਸ਼ਨ ਲੜਨ ਦੇ ਲਈ ਔਰ ਜਿਹੜੀ ਵੀ ਕੋਈ ਮੇਰੀ ਕੋਈ ਨਿੱਜੀ ਕੋਈ ਹੈਗੀ, ਉਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਜਿਹੜੀਆਂ ਚੀਜ਼ਾਂ ਰੱਖੀਆਂ।
ਨਹੀਂ, ਉਹ ਤਾਂ ਪ੍ਰਪੋਜ਼ਲ ਤਾਂ ਮੈਡਮ ਹਰੇਕ ਪਾਰਟੀ ਦੇ ਦਿੰਦੀ ਆ, ਉਹਦੇ ਚ ਲਾਲਚ ਕੀ ਸੀਗਾ?
ਕੋਈ ਪੁਲਿਸ ਕੰਪਲੇਂਟ ਕਰਨ ਜਾ ਰਹੇ ਹੋ ਜੀ? ਕੋਈ ਪੁਲਿਸ ਕੰਪਲੇਂਟ ਕਰਨ ਜਾ ਰਹੇ ਹੋ ਮੈਡਮ?
ਪ੍ਰਪੋਜ਼ਲ ਤਾਂ ਕੋਈ ਵੀ ਪਾਰਟੀ ਦੇ ਸਕਦੀ ਹੈ ਤੁਹਾਨੂੰ ਕਿ ਸਾਡੇ ਬੰਦੇ ਨਾਲ।
ਮੈਂ ਫੇਰ ਕਲੀਅਰ ਕਰ ਦਿੰਦੀ ਆ, ਲਾਲਚ ਦੀ ਗੱਲ ਉਹਨਾਂ ਨੇ ਮੈਨੂੰ ਇਹ ਰੱਖੀ ਹੈ ਕਿ ਤੁਸੀਂ ਆਪਣੀ ਮੰਗ ਦੱਸ ਦਿਓ, ਅਸੀਂ ਉਹਨੂੰ ਪੂਰੀ ਕਰ ਦਿਆਂਗੇ।
ਕੋਈ ਪੁਲਿਸ ਕੰਪਲੇਂਟ ਵੱਲ ਸੋਚ ਰਹੇ ਹੋ ਤੁਸੀਂ ਜਾਂ ਨਹੀਂ?
ਮੈਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਕੋਲੇ ਜਿਹੜੀ ਚੀ- ਗੱਲ ਰੱਖੀ ਹੈ, ਸੋ ਜਿਵੇਂ ਵੀ ਪਾਰਟੀ ਦੇ ਵਿੱਚ ਡਿਸੀਜਨ ਹੋਊਗਾ ਬੈਠ ਕੇ ਉਸ ਦੇ ਉੱਤੇ ਅਸੀਂ ਅੱਗੇ ਵਧਾਂਗੇ।
ਪੰਨੂ ਸਾਹਿਬ।